ਇਹ ਦੁਕਾਨ ਦੀ ਜਿਹੜੀ ਇਹ ਨੀਚੇ ਲੈਂਟਰ ਸੀ, ਉਹ ਧਸਿਆ, ਧੱਸ ਹੋਣ ਦੇ ਕਾਰਨ, ਇਹ ਲੈਂਟਰ ਦੇ ਦਬਾਅ ਪੈਣ ਹੋਣ ਕਾਰਨ ਇਹ ਨੀਚੇ ਗਿਰ ਗਿਆ ਸੀ। ਦੇਖੋ ਜੀ, ਇਹਦੇ ਬਾਰੇ ਮੈਂ ਮਟੀਰੀਅਲ ਬਾਰੇ ਕਹਿ ਨਹੀਂ ਸਕਦਾ। ਬਾਕੀ ਇਹਨਾਂ ਦੀਆਂ ਲੱਖਾਂ ਰੁਪਏ ਦੀਆਂ ਮਸ਼ੀਨਾਂ ਅੰਦਰ ਹੋ ਗਈਆਂ। ਜਿਹਦੀ ਰੋਟੀ ਰੋਜੀ ਚਲੀ ਜਾਵੇ ਤਾਂ ਉਹ ਵਿਚਾਰਾ ਕੀ ਕਰੂਗਾ?
ਕੀ ਨਾਂ ਹੈ ਜੀ ਆਪਣਾ?
ਕਵਲਜੀਤ ਸਿੰਘ।
ਅੱਜ ਜੋ ਕਾਰਵਾਈ ਹੋਈ ਹੈ, ਉਹਦੇ ਬਾਰੇ ਦੱਸ ਦਿਓ।
ਇਹ ਜਿਹੜੀ ਕਾਰਵਾਈ ਹੋਈ ਹੈ ਜੀ, ਇਹ ਦੁਕਾਨ ਦੀ ਜਿਹੜੀ ਇਹ ਨੀਚੇ ਲੈਂਟਰ ਸੀ, ਉਹ ਧਸਿਆ, ਧੱਸ ਹੋਣ ਦੇ ਕਾਰਨ, ਇਹ ਲੈਂਟਰ ਦੇ ਦਬਾਅ ਪੈਣ ਹੋਣ ਕਾਰਨ ਇਹ ਨੀਚੇ ਗਿਰ ਗਿਆ ਸੀ।
ਕਿਹਦੀ ਦੁਕਾਨ ਕਿਹਦੀ ਹੈ ਜੀ ਇਹ?
ਇਹ ਦੁਕਾਨ ਹੈ ਜੀ ਗੋਇਲ ਅਲਟਰਾਸਾਊਂਡ, ਉਹਨਾਂ ਮਾਲਕਾਂ ਦੀ ਹੈ ਜੀ। ਇਹ ਦੁਕਾਨ ਜਿਹੜਾ ਫਰਸ਼ ਪਾਇਆ ਸੀ ਇਹਨਾਂ ਨੇ, ਉੱਤੇ ਲੈਂਟਰ ਪਾਇਆ ਗਿਆ, ਉਹ ਲੈਂਟਰ ਧੱਸਣ ਕਾਰਨ ਇਹ ਬਿਲਡਿੰਗ ਦਾ ਇਹ ਹਾਲ ਹੋ ਗਿਆ।
ਮਟੀਰੀਅਲ ਵੀ ਘਟੀਆ ਲੈਵਲ ਦੀ ਹੈ ਕੋਈ ਹੋਰ?
ਦੇਖੋ ਜੀ, ਇਹਦੇ ਬਾਰੇ ਮੈਂ ਮਟੀਰੀਅਲ ਬਾਰੇ ਕਹਿ ਨਹੀਂ ਸਕਦਾ। ਬਾਕੀ ਇਹਨਾਂ ਦੀਆਂ ਲੱਖਾਂ ਰੁਪਏ ਦੀਆਂ ਮਸ਼ੀਨਾਂ ਅੰਦਰ ਹੋ ਗਈਆਂ, ਬਾਕੀ ਵੀ ਹੋਰ ਦੁਕਾਨਦਾਰਾਂ ਦਾ ਨੁਕਸਾਨ ਹੋਇਆ। ਬੜਾ ਅਫਸੋਸ ਹੈ ਮੈਨੂੰ। ਜਿਹਦੀ ਰੋਟੀ ਰੋਜੀ ਚਲੀ ਜਾਵੇ ਤਾਂ ਉਹ ਵਿਚਾਰਾ ਕੀ ਕਰੂਗਾ?
ਜਿਹੜਾ ਇਹ ਨੁਕਸਾਨ ਹੈ ਜੀ, ਇਹ ਨੁਕਸਾਨ ਕਿਹਦੀ ਵਜ੍ਹਾ ਕਰਕੇ ਹੋਇਆ, ਤੁਹਾਨੂੰ ਕੀ ਲੱਗਦਾ?
ਇਹ ਨੁਕਸਾਨ ਹੋਇਆ ਜੀ, ਜਿਹੜਾ ਨਾਲਾ ਹੈ, ਇਹਨਾਂ ਨੇ ਨਾਲੇ ਨੂੰ ਛੱਤਿਆ ਸੀ, ਉਹਦੇ ਉੱਤੇ ਲੈਂਟਰ ਪਾ ਦਿੱਤਾ। ਲੈਂਟਰ ਜਿਹੜਾ ਸੀ ਉਹ ਪੂਰਾ ਨਹੀਂ ਕਵਰ ਕੀਤਾ, ਉਹ ਲੈਂਟਰ ਪਾਉਣ ਨਾਲ ਦਬਾਅ ਪੈ ਗਿਆ, ਇਸ ਕਰਕੇ ਇਹ ਬਿਲਡਿੰਗ ਧੱਸ ਗਈ।
ਦੁਕਾਨ ਧਸਣ ਕਰ ਧੱਸ ਗਈ ਦੁਕਾਨ?
ਹਾਂਜੀ, ਦੁਕਾਨ ਧੱਸ ਗਈ ਜੀ।
ਮੀਂਹ ਵੀ ਇੱਕ ਪਾਸੇ ਕਾਰਨ ਬਣਿਆ ਜੀ ਇਹਦਾ?
ਮੀਂਹ ਵੀ ਇੱਕ ਪਾਸੇ ਚੱਲ ਬਣਾਈ, ਸਵੇਰ ਦੀ ਬਰਸਾਤ ਲੱਗੀ ਵੀ ਸੀ। ਬਾਕੀ ਪਰਮਾਤਮਾ ਵੱਲੋਂ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਇਹ ਸ਼ੁਕਰ ਹੈ ਪਰਮਾਤਮਾ ਦਾ।
ਕੀ ਮਾਮਲਾ ਜੀ ਅੱਜ ਦੁਕਾਨ ਦਾ ਅੱਜ ਆਏ ਹੋ ਜੀ?
ਸਰ, ਸਾਡੇ ਕੋਲ ਕੋਈ ਕੰਟਰੋਲ ਰੂਮ ਤੇ ਸਾਢੇ ਤਿੰਨ ਵਜੇ ਸੂਚਨਾ ਮਿਲੀ ਸੀ ਕਿ ਅ, ਲਾਹੌਰੀ ਗੇਟ ਪੂਜਾ ਸਵੀਟ ਦੇ ਸਾਹਮਣੇ ਕੋਈ ਗੋਇਲ ਅ, ਦੁਕਾਨ ਹੈ ਅ, ਦੀ ਅਲਟਰਾਸਾਊਂਡ ਦੀ, ਉਹ ਧੱਸ ਰਹੀ ਹੈ ਤੇ ਕੋਈ ਖਤਰਾ ਹੋ ਸਕਦਾ ਹੈ। ਤਾਂ ਤੁਰੰਤ ਸਾਡੀਆਂ ਟੀਮਾਂ ਆਪਣੇ ਮੌਕੇ ਤੇ ਪਹੁੰਚ ਗਈਆਂ ਸੀ। ਤੁਰੰਤ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਰਸਤੇ ਰੁਸਤੇ ਖਾਲੀ ਕਰਾਏ ਤੇ ਨਾਲ ਦੀਆਂ ਦੁਕਾਨਾਂ ਨੂੰ ਜਲਦੀ ਖਾਲੀ ਕਰਵਾਇਆ ਤੇ ਉਸ ਤੋਂ ਬਾਅਦ ਉਪਰੰਤ ਇਹਨਾਂ ਦੀ ਕੰਸੈਂਟ ਲੈ ਕੇ, ਮਾਲਕਾਂ ਦੀ ਵੀ ਔਰ ਐਡਜੋਇਨਿੰਗ ਪ੍ਰਾਪਰਟੀ ਦੀ ਕੰਸੈਂਟ ਪੁਲਿਸ ਪ੍ਰਸ਼ਾਸਨ ਵੱਲੋਂ ਲੈ ਲਈ ਗਈ ਹੈ। ਉਸ ਵੱਲੋਂ ਇਹਨਾਂ ਨੂੰ ਢੁਆਉਣ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਤਾਂ ਜੋ ਕਿਸੇ ਦਾ ਜਾਨ
ਦੁਕਾਨ ਕਾਹਦੀ ਹੈ?
ਉਹ ਅਲਟਰਾਸਾਊਂਡ ਸੈਂਟਰ ਹੈ, ਗੋਇਲ ਅਲਟਰਾਸਾਊਂਡ ਸੈਂਟਰ ਦੇ ਨਾਮ ਤੇ।
ਕਾਰਨ ਕੀ ਧੱਸਣ ਦਾ?
ਸਰ, ਇਹ ਬਾਅਦ ਚ ਦੇਖਦੇ ਹਾਂ, ਹੁਣ ਦੱਸਾਂਗਾ ਨੀਚੇ ਕੀ ਹੈ ਕੀ ਨਹੀਂ ਹੈ, ਸਾਨੂੰ ਨਹੀਂ ਪਤਾ।
ਧੱਸਣ ਦਾ ਕਾਰਨ?
ਹੁਣ ਡ- ਗਿਰੇਗੀ, ਉਸ ਤੋਂ ਬਾਅਦ ਇਸ ਤੇ ਉਹ ਦੇਖਾਂਗੇ।